ਅੱਜ ਕਲਿਆਣ ਰਾਗ ਦੇ ਵਿੱਚ ਮਾਂ ਤੀਵਰ ਜੀ ਦੇ ਵਿੱਚ ਲੱਗਦਾ ਹੈ। ਕਿੰਨੇ ਸੋਹਣੇ ਸੋਹਣੇ ਗੀਤ ਨੇ, ਪੰਜਾਬੀ, ਸੂਫੀ ਔਰ ਹਿੰਦੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਅੱਗੇ ਦੇ ਅੱਗੇ ਸ਼ੇਅਰ ਕਰਿਓ ਤੇ ਇਹਦਾ ਰਿਆਜ਼ ਕਰਿਓ। ਕਲਿਆਣ ਰਾਗ ਦੀ ਅਰੋਹ ਵਰੋਹ ਤੇ ਤੁਹਾਨੂੰ ਪਕੜ ਦੱਸ ਕੇ ਉਸ ਤੋਂ ਬਾਅਦ ਆਪਾਂ ਗੀਤਾਂ ਵੱਲ ਵਧਦੇ ਹਾਂ। ਨੀ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ, ਪਾ ਮਾ ਗਾ ਰੇ ਨੀ ਰੇ ਸਾ। ਸੱਜਣ ਰਾਜ਼ੀ ਹੋ ਜਾਵੇ ਫਿਰ ਵੀ ਉਹ ਰੌਲਾ ਨਹੀਂ ਪਾਈਦਾ ਪਾਗਲਾ। ਇਸ਼ਕ ਹੁੰਦਾ ਹੀਰਿਆਂ ਦੇ ਵਰਗਾ, ਉਹ ਜੱਗ ਤੋਂ ਲੁਕਾਈਦਾ ਪਾਗਲਾ। आए हो मेरी जिंदगी में तुम बहार बन के, आज इबादत रूबरू हो गई। छाप तिलक सब छीनी रे मोसे नैना मिलाई के, एहसान तेरा होगा मुझ पर, दिल चाहता है वो कहने दो। घर से निकलते ही कुछ दूर चलते ही रस्ते में है उसका घर, अभी ना जाओ छोड़ कर कि दिल अभी भरा नहीं। ਇਹਦੇ ਵਿੱਚ ਕਈ ਵਾਰੀ ਮਾਂ ਸ਼ੁੱਧ ਵੀ ਲੱਗਿਆ ਗਾਣੇ ਦੀ ਖੂਬਸੂਰਤੀ ਨੂੰ ਵਧਾਉਣ ਵਾਸਤੇ। ਸੋ ਬੇਸ ਹੈ ਜਿਹੜਾ ਉਹ ਕਲਿਆਣ ਦਾ ਰੱਖਿਆ ਗਿਆ ਕਿਉਂਕਿ ਮਾਂ ਤੀਵਰ ਲੱਗ ਰਿਹਾ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੀ ਅੱਗੇ ਸ਼ੇਅਰ ਕਰਿਓ, Prince Music Academy ਨੂੰ ਫੋਲੋ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।